ਆ ਜਾ ਵੀ ਗੱਭਰੂਆ, ਬਹਿ ਜਾਓ ਜੀ। ਇਹ ਟਰੈਕਟਰ ਨੂੰ ਕਹਿੰਦੇ ਲੱਕੀ crocodile ਦੇ ਨਾਂ ਦੇ ਨਾਲ ਪ੍ਰਸਿੱਧੀ ਮਿਲੀ ਆ ਮੇਰੇ ਵੀਰੋ। ਇਸ ਟਰੈਕਟਰ ਨੂੰ ਲੱਕੀ, ਬਾਈ ਪਿੱਛੇ ਕਰੋ ਜੀ, ਆਹ ਲਾਈਨ ਆ, ਉਹ ਲਾਈਨ ਤਾਂ ਪਾਈ ਆ ਵੀ ਟਰੈਕਟਰ ਉਹ ਲਾਈਨ ਤੋਂ ਅੱਗੇ ਨਹੀਂ ਜਾਣਾ ਚਾਹੀਦਾ। ਹਾਂਜੀ, ਇੱਥੇ ਰੋਕ ਲਓ, ਥੋੜ੍ਹਾ ਅੱਗੇ ਕਰ ਲਿਓ। ਇਹ ਟਰੈਕਟਰ ਕਹਿੰਦੇ ਬਾਘੇ ਪੁਰਾਣੇ ਦੇ ਇਲਾਕੇ ਤੋਂ ਪੁੱਜਿਆ ਮੇਰੇ ਵੀਰੋ, ਮੋਗਾ ਜ਼ਿਲ੍ਹਾ ਬਣ ਜਾਂਦਾ, ਰੋਡੇ ਪਿੰਡ ਆ ਤੇ ਲੱਕੀ ਨਾਮ ਆ ਮੁੰਡੇ ਦਾ। ਕਦੇ ਗੋਲਡ ਸਮਿਥ ਆ ਤੇ ਕਦੇ ਕਹਿੰਦੇ ਮੇਰੇ ਵੀਰੋ।
ਅਭੈਜੋਤ ਦਿਓਲ ਕਹਿੰਦੇ ਵੱਡਾ ਮਾਣ ਕਰਦਾ crocodile ਦੇ ਉੱਤੇ, ਫੈਨ ਆ ਕਹਿੰਦੇ ਮੁੰਡਾ ਇਸ ਟਰੈਕਟਰ ਦਾ। ਇਹ ਕਹਿੰਦੇ ਲੱਕੀ ਗੋਲਡ ਸਮਿਥ ਦੇ ਨਾਂ ਨਾਲ, crocodile ਦੇ ਨਾਂ ਨਾਲ ਜਾਣਿਆ ਜਾਂਦਾ ਮੇਰੇ ਵੀਰੋ। ਇਹ ਕਹਿੰਦੇ ਮੁੰਡਾ ਇੰਸਟਾ ਤੇ ਛਾਇਆ ਹੋਇਆ ਹੈ, ਰੀਲਾਂ ਦੇ ਉੱਤੇ ਛਾਇਆ ਹੋਇਆ ਹੈ, ਦੁਨੀਆ ਫੈਨ ਹੈ।
ਸ਼ੁਰੂ ਹੋਵੇਗਾ ਮੇਰੇ ਵੀਰੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਰੋਡੇ ਪਿੰਡ ਹੈ ਇਸ ਨੌਜਵਾਨ ਦਾ ਮੇਰੇ ਵੀਰੋ। ਇਹ ਕਹਿੰਦੇ ਮੋਗੇ ਜ਼ਿਲ੍ਹੇ ਤੋਂ ਚੱਲ ਕੇ ਆਇਆ ਹੋਇਆ ਹੈ। ਲੱਕੀ ਆ ਕਹਿੰਦੇ crocodile ਦੇ ਨਾਂ ਨਾਲ ਜਾਣਿਆ ਜਾਂਦਾ।
ਲਓ ਸਾਹਮਣੇ ਕਹਿੰਦੇ ਦੌੜ ਗਿਆ ਟਰੈਕਟਰ ਮੇਰੇ ਵੀਰੋ। ਆ ਜਾਓ ਜੀ ਕੇਰਾਂ। ਆਹ ਲਓ ਸਾਹਮਣੇ ਕਹਿੰਦੇ ਇਸ ਵੇਲੇ ਲੱਕੀ crocodile ਮੇਰੇ ਵੀਰੋ, ਮੋਗੇ ਜ਼ਿਲ੍ਹੇ ਵਾਲਾ। ਇਸ ਵੇਲੇ ਕਹਿੰਦੇ ਬਾਘੇ ਪੁਰਾਣੇ ਦੇ ਏਰੀਏ ਨੂੰ ਉਹ ਕਹਿੰਦੇ ਆਹ ਮੁੰਡੇ ਨੇ ਟਰੈਕਟਰਾਂ ਦੇ ਖੇਤਰ ਦੇ ਨਾਂ ਦੇ ਨਾਲ ਪ੍ਰਸਿੱਧ ਕੀਤਾ, ਟਰੈਕਟਰਾਂ ਦੇ ਖੇਤਰ ਦੇ ਨਾਂ ਦੇ ਨਾਲ ਪ੍ਰਸਿੱਧ ਕੀਤਾ। ਲਓ ਦੂਜੇ ਪਾਸੇ ਦੇਖੀਏ, ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਉਹ ਜੌਨ ਡੀਅਰ ਟਰੈਕਟਰ ਖੇਡ ਦੇ ਮੈਦਾਨ ਦੇ ਵਿੱਚ ਕਮਾਲ ਕਰੀ ਜਾ ਰਿਹਾ, ਕਮਾਲ ਕਰੀ ਜਾ ਰਿਹਾ। ਸਾਹਮਣੇ ਪਤਾ ਨਹੀਂ ਕਹਿੰਦੇ ਕੀ ਹੋ ਰਿਹਾ, ਸਾਹਮਣੇ ਕੀ ਹੋ ਰਿਹਾ। ਟਰਾਲੀ ਨੂੰ ਟਰੈਕਟਰ ਖਿੱਚ ਰਿਹਾ, ਟਰਾਲੀ ਨੂੰ ਟਰੈਕਟਰ ਖਿੱਚ ਰਿਹਾ ਮੇਰੇ ਵੀਰੋ। ਇਹ ਕਹਿੰਦੇ ਜੌਨ ਡੀਅਰ ਆ, ਇਹ ਜੌਨ ਡੀਅਰ ਖੇਡ ਦੇ ਮੈਦਾਨ ਦੇ ਵਿੱਚ ਗੱਲਾਂ ਵੱਖਰੀਆਂ ਕਰਵਾ ਰਿਹਾ।
ਆਹ ਗੱਲਾਂ ਕਹਿੰਦੇ ਵੱਖਰੀਆਂ ਕਰਵਾ ਰਿਹਾ ਮੇਰੇ ਵੀਰੋ। ਇਹ ਕਹਿੰਦੇ ਜੌਨ ਡੀਅਰ ਹੈ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਲੱਕੀ ਕਹਿੰਦੇ crocodile ਦੇ ਨਾਲ ਜਾਣਿਆ ਜਾਂਦਾ ਹੈ। ਇਹਨੂੰ ਕਹਿੰਦੇ ਮਗਰਮੱਛ ਵੀ ਕਹਿ ਦਿੰਦੇ ਆ ਮੇਰੇ ਵੀਰੋ। ਇਹ ਕਹਿੰਦੇ ਆਹ ਰੋਡੇ ਪਿੰਡ ਵਾਲਾ ਇਸ ਵੇਲੇ ਲੱਕੀ ਆਉਂਦਾ ਖੇਡ ਦੇ ਮੈਦਾਨ ਵਿੱਚ। ਖਿੱਚ ਲਾ ਓ ਲੱਕੀ, ਖਿੱਚਣਾ ਪੈਣਾ, ਖਿੱਚਣਾ ਪੈਣਾ। ਤੀਜੇ ਮੈਚ ਵਾਲਾ ਟਰੈਕਟਰ ਦਮਦਮਾ ਸਾਹਿਬ ਅਰਜਨ 605, ਉਹ ਆਵੇ, ਚੌਥੇ ਵਾਲਾ ਆ ਗਿਆ, ਪੰਜਵੇਂ ਵਾਲਾ ਆ ਜਾਵੇ, ਬੇਨਤੀ ਆ ਭਰਾਵਾਂ ਨੂੰ।
ਹਾਂ, ਦਮਦਮਾ ਸਾਹਿਬ ਅਰਜਨ 605 ਗਰਾਊਂਡ ਵਿੱਚ ਕਬੱਡੀ ਆ ਭਾਵੇਂ ਲੱਕੀਆ ਸਦਕੇ ਜਾਈਏ ਗੱਭਰੂਆ ਤੇਰੇ ਤੇ ਝੂਲਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ, ਉਹ ਭਾਈ ਉਸੇ ਨਿਹਾਲ ਦੇ ਜੈਕਾਰੇ ਗੂੰਜਦੇ, ਝੂਲਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ। ਉਧਰ ਬੱਬੂ ਹੋਣੀਂ, ਲੱਖੀ ਹੋਣੀਂ, ਸਿਮਰਨ ਹੋਣੀਂ, ਕਹਿੰਦੇ ਬਾਈ ਹੋਣੀਂ ਸਾਰੇ ਜੁੜੇ ਹੋਏ ਨੇ, ਵੀਰਾਂ ਦਾ ਧੰਨਵਾਦ ਆ। ਪਰ ਦੂਜੇ ਪਾਸੇ ਆ ਕਹਿੰਦੇ ਲੱਕੀ crocodile ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਕਮਾਲ ਕਰ ਰਿਹਾ ਮੇਰੇ ਮਿੱਤਰੋ, ਔਰ ਕਮਾਲ ਕਰੀ ਜਾਂਦਾ ਕਿ ਕਮਾਲ ਹੋਈ ਜਾਂਦੀ ਆ।
ਆਹ ਦੁਨੀਆ ਇਸ ਖੇਡ ਤੇ ਦਿਆਲ ਹੋਈ ਜਾਂਦੀ ਹੈ, ਦੁਨੀਆ ਇਸ ਖੇਡ ਤੇ ਦਿਆਲ ਹੋਈ ਜਾਂਦੀ ਹੈ। ਲਓ ਸਾਹਮਣੇ ਕਹਿੰਦੇ ਆਓ ਮਗਰਮੱਛ ਆਉਂਦਾ, ਮਗਰਮੱਛ ਆਉਂਦਾ ਮੇਰੇ ਵੀਰੋ, ਇਹ ਕਹਿੰਦੇ ਲੱਕੀ ਹੈ। ਆਓ ਕਹਿੰਦੇ crocodile ਦੇ ਨਾਂ ਨਾਲ ਜਾਣਿਆ ਜਾਂਦਾ। ਲਓ ਮੁੰਡਾ ਕਹਿੰਦੇ ਮੋਗੇ ਵਾਲਾ, ਬਾਘੇ ਪੁਰਾਣੇ ਦਾ ਏਰੀਆ ਬਣ ਜਾਂਦਾ ਇਸ ਗੱਭਰੂ ਦਾ। ਆਓ ਆਉਂਦਾ ਖੇਡ ਮੈਦਾਨ ਦੇ ਵਿੱਚ, ਖਿੱਚੋ ਲੱਕੀਆ, ਖਿੱਚ ਖਿੱਚ। ਆਓ ਭਜਾ ਲਾ, ਪਾ ਲਾ ਗੇਅਰ ਗੂਰ। ਆਓ ਮੈਟ ਬਣਾਉਣੀ ਪੈਣੀ ਆ, ਮੈਟ ਬਣਾਉਣੀ ਪੈਣੀ ਆ, ਗੱਲ ਬਣਦੀ ਨਹੀਂ, ਗੱਲ ਬਣਦੀ ਨਹੀਂ। ਆਓ ਦੇਖੋ।
ਆਓ ਦੇਖੋ ਕਹਿੰਦੇ ਸਾਹਮਣੇ ਇਸ ਵੇਲੇ, ਆਓ ਕਹਿੰਦੇ ਲੱਕੀ, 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 ਲੱਕੀ crocodile ਸਾਹਮਣੇ ਭੱਜਿਆ ਹੀ ਆਉਂਦਾ ਮੇਰੇ ਮਿੱਤਰੋ। ਕਮਾਲ, ਕਮਾਲ, ਕਮਾਲ। ਖੇਡ ਦੇ ਮੈਦਾਨ ਦੇ ਵਿੱਚ। ਇਹਦਾ ਸਮਾਂ ਨੋਟ ਕਰੋ ਜੀ, 2 ਮਿੰਟ 55 ਸੈਕਿੰਡ 53 ਮਾਈਕਰੋ।
ਇੱਕ ਵਾਰੀ ਤਾੜੀ ਮਾਰੋ ਸਾਰੇ ਜਾਣੇ ਇਸ ਵਾਸਤੇ।
2 ਮਿੰਟ 55 ਸੈਕਿੰਡ 53 ਮਾਈਕਰੋ।
ਭਾਈ।